नमस्कार, आप देख रहे हैं Y G T V channel. ये विशेष खबर हमारे संवाददाता रहमत खान जी के सहयोग से प्रस्तुत की जा रही है।
लुधियाना लक्ष्मी नगर चौक पर युवक पर तेजधार हथियारों से हमले की खबर, पुलिस जांच में जुटी। लुधियाना, आठ सितंबर। शहर के लक्ष्मी नगर चौक पर बीती रात मोमोज खाने गए एक अठारह वर्षीय युवक पर कुछ बदमाशों द्वारा तेजधार हथियारों से हमला किए जाने की खबर है। पीड़ित की पहचान कार्तिकेश के रूप में हुई है और उसकी हालत गंभीर बताई जा रही है। प्राप्त जानकारी के अनुसार घटना उस समय हुई जब कार्तिकेश लक्ष्मी नगर चौक पर मोमोज खा रहा था। इसी दौरान कुछ अज्ञात बदमाशों ने उस पर तेजधार हथियारों से हमला कर दिया, जिससे वो गंभीर रूप से घायल हो गया। आनन फानन में उसे लुधियाना के सिविल अस्पताल पहुंचाया गया, जहां प्राथमिक उपचार के बाद डॉक्टरों ने उसकी नाजुक हालत को देखते हुए उसे दयानंद मेडिकल कॉलेज और अस्पताल डी एम सी रेफर कर दिया। घटना के बाद से पीड़ित के माता पिता का रो रोकर बुरा हाल है और उन्होंने प्रशासन से इंसाफ की गुहार लगाई है। इस मामले में एक सी सी टी वी फुटेज भी सामने आने की बात कही जा रही है, जिसमें कुछ बदमाश हथियार लहराते हुए और गाली गलौज करते हुए नजर आ रहे हैं। पुलिस ने फुटेज को कब्जे में लेकर जांच शुरू कर दी है और आरोपियों की पहचान करने का प्रयास कर रही है।
ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜੇਸ਼ ਕੁਮਾਰ ਯਾਦਵ ਜੀ।
ਅੰਕਲ ਜੀ, ਹੋਇਆ ਕੀ ਹੈ?
ਮੈਂ ਜੀ ਸਾਢੇ ਅੱਠ ਵਜੇ ਘਰੇ ਪਹੁੰਚਿਆ। ਮੇਰੇ ਘਰੇ ਮੁੰਡੇ ਆਏ, ਉਹਨਾਂ ਨੇ ਦੱਸਿਆ ਕਿ ਤੁਹਾਡੇ ਮੁੰਡੇ ਦਾ ਸਿਰ ਪਾੜਤਾ ਔਰ ਸੱਟਾਂ ਕਾਫੀ ਮਾਰੀਆਂ ਹੈਗੀਆਂ। ਤੇ ਮੈਂ ਸਿਵਲ ਹਸਪੀਟਲ ਗਿਆ, ਉੱਥੇ ਦੇਖਿਆ ਤਾਂ ਮੁੰਡੇ ਦੇ ਸਿਰ ਦੇ ਉੱਤੇ ਸ- ਕਾਫੀ ਸੱਟਾਂ ਲੱਗੀਆਂ ਸੀ ਤੇ ਉਹਦਾ ਬੁੱਲ ਪੂਰਾ ਫਟਿਆ ਹੋਇਆ ਸੀਗਾ। ਤੇ ਉੱਥੋਂ ਉਹਨਾਂ ਨੇ ਜਵਾਬ ਦੇ ਦਿੱਤਾ, ਦੰਦ ਵੀ ਦੰਦ ਵੀ ਹਿੱਲ ਗਏ ਉਹਦੇ, ਤੇ ਉੱਥੋਂ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਤੁਸੀਂ ਡੀਐਮਸੀ ਲੈ ਜਾਓ। ਤੇ ਮੈਂ ਡੀਐਮਸੀ ਲੈ ਆਇਆ ਉਹਨਾਂ ਨੂੰ ਜੀ, ਡੀਐਮਸੀ ਐਡਮਿਟ ਕਰਾਇਆ ਤੇ ਜਾ ਕੇ ਹੁਣ ਰਿਪੋਰਟ ਲਿਖਾਈ ਹੈ। ਮੇਰੇ ਨਾਲ ਜਿਹੜੇ ਉਹਨਾਂ ਦੇ ਨਾਲ- ਉਹਦੇ ਨਾਲ ਦੋ ਤਿੰਨ ਮੁੰਡੇ ਸੀਗੇ, ਉਹਨਾਂ ਨੇ ਦੱਸਿਆ ਕਿ ਲੱਕੀ ਢਿੱਡ, ਕੰਨੂ ਤੇ ਇੱਕ ਉਹਦੇ ਨਾਲ ਹੋਰ ਬੰਦਾ ਔਰ ਚਾਰ ਪੰਜ ਬੰਦੇ, ਸੱਤ ਬੰਦੇ ਹੋਰ ਸੀਗੇ, ਜਿਨ੍ਹਾਂ ਨੂੰ ਉਹਨਾਂ ਤੇ ਆ ਕੇ ਪੁੱਛਿਆ ਕਿ ਤੁਹਾਡੇ ਮੁਹੱਲੇ 'ਚ ਕੋਈ ਵੀ ਫਲਾਣੇ ਨਾਮ ਦਾ ਜਾਂ ਕਿਸੇ ਨਾਮ ਦਾ ਬੰਦਾ ਰਹਿੰਦਾ ਹੈਗਾ?
ਕਿਹਨੂੰ ਪੁੱਛਿਆ?
ਮੁੰਡੇ ਨੂੰ ਜਾਂ ਉਹਦੇ ਨਾਲ ਜਿਹੜੇ ਯਾਰ ਦੋਸਤ, ਉਹਨਾਂ ਨੂੰ ਪੁੱਛਿਆ।
ਤੁਹਾਡੇ ਮੁੰਡਿਆਂ ਨਾਂ ਕੀ ਹੈ?
ਕਾਰਤਿਕੇਸ਼।
ਉਮਰ ਕਿੰਨੀ ਹੈ?
ਵੀਹ ਸਾਲ।
ਠੀਕ ਹੈ।
ਤੇ ਉਹਨੂੰ ਪੁੱਛਿਆ ਕਿ ਤੁਹਾਡੇ ਮੁਹੱਲੇ 'ਚ ਕੋਈ ਬੰਦਾ ਰਹਿੰਦਾ? ਉਹਨੇ ਮੁੰਡੇ ਦੱਸਿਆ ਕਿ ਸਾਨੂੰ ਕੋਈ ਪਤਾ ਨਹੀਂ ਕੌਣ ਰਹਿੰਦਾ, ਕੌਣ ਨਹੀਂ ਰਹਿੰਦਾ। ਪਰ ਉਹਦੇ ਬਾਅਦ ਉਹਨਾਂ ਨੇ ਇੱਕ ਦਾੰਤ ਕੱਢ ਕੇ ਉਹਦੇ ਤੇ ਹਮਲਾ ਕਰਤਾ ਜੀ।
ਕਿਹਦੇ ਤੇ?
ਕਾਰਤਿਕੇਸ਼ ਤੇ, ਤੇ ਜਿਹੜੇ ਉਹਦੇ ਨਾਲ ਸੀ ਉਹਨਾਂ ਨੂੰ ਇੱਟਾਂ ਮਾਰੀਆਂ, ਉਹਨਾਂ ਵੀ ਟੰਗਾਂ ਟੁੱਟੀਆਂ ਹੈਗੀਆਂ ਤੇ ਮੁੰਡੇ ਦਾ ਮੇਰਾ ਬੁੱਲ ਫਟ ਗਿਆ, ਸਿਰ ਤੇ ਸੱਟਾਂ ਲੱਗੀਆਂ ਹੈਗੀਆਂ, ਐਮਰਜੈਂਸੀ ਦੇ ਵਿੱਚ ਹੈਗਾ। ਡਾਕਟਰ ਨੇ ਸਿਵਲ ਜਵਾਬ ਦੇਤਾ, ਡੀਐਮਸੀ ਅਸੀਂ ਭਰਤੀ ਕੀਤਾ ਹੋਇਆ। ਇਹ ਲੱਕੀ ਢਿੱਡ ਜਿਹੜਾ ਹੈਗਾ ਕਿ ਦਾਰੂ ਵੇਚਦਾ ਸੀ ਹੈਬੋਵਾਲ ਦੇ ਵਿੱਚ, ਉਹਦੇ ਮੁੰਡੇ ਆ ਜੀ ਇਹ।
ਇਹ ਡਿਫਾਲਟਰ ਹੈ?
ਇਹ ਡਿਫਾਲਟਰ, ਸ਼ੁਰੂ ਤੋਂ ਡਿਫਾਲਟਰ ਹੈ ਜੀ ਇਹ। ਇਹਨਾਂ ਦੇ ਪਰਚੇ ਕਈ ਪਏ ਹੋਏ ਆ। ਪੁਲਿਸ ਨੂੰ ਮੈਂ ਕੰਪਲੇਂਟ ਦਿੱਤੀ ਹੈ, ਪੁਲਿਸ ਵਾਲਿਆਂ ਨੇ ਕਿਹਾ ਕਿ ਸਵੇਰੇ ਤੁਸੀਂ ਆਓ, ਇੰਚਾਰਜ ਸਾਹਿਬ ਇਸ ਟਾਈਮ ਨਹੀਂ ਹੈਗੇ, ਤੇ ਸਵੇਰੇ ਤੁਸੀਂ ਆਓ, ਇੰਚਾਰਜ ਨਾਲ ਗੱਲ ਕਰੋ ਤੇ ਬਾਰਾਂ ਵਜੇ ਜਾ ਕੇ ਇੰਚਾਰਜ ਸਾਹਿਬ ਉੱਥੇ ਰਿਪੋਰਟ ਲੈਣਗੇ, ਜੋ ਉਹਨਾਂ ਤੇ ਕਰਦੇ ਹੋਏ ਕਾਰਵਾਈ ਕੀਤੀ ਜਾਊਗੀ। ਤੇ ਸਾਡੀ ਇਹ ਦਰਖਾਸਤ ਹੈ ਕਿ ਇਹਨਾਂ ਦਾ ਹੌਸਲਾ ਬਹੁਤ ਵਧਿਆ ਹੋਇਆ ਹੈਗਾ, ਇਸ ਕਰਕੇ ਇਹਨਾਂ ਤੇ ਕੀਤੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ।
ਜਦੋਂ ਲੜਾਈ ਹੋਈ ਅੰਕਲ, ਸਮਾਂ ਕਿੰਨੇ ਵਜੇ ਦਾ ਸੀਗਾ?
ਸਮਾਂ ਸਾਢੇ ਅੱਠ ਵਜੇ ਦਾ ਸੀਗਾ ਜੀ।
ਅੱਛਾ, ਕੀ ਲੱਗਦਾ ਕੋਈ ਪੁਰਾਣੀ ਰੰਜਿਸ਼ ਸੀ ਜਾਂ ਵੈਸੇ ਹੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ, ਕੋ- ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਕੁਛ ਨਹੀਂ ਸੀਗਾ ਜੀ।
ਬਦਮਾਸ਼ੀ ਕਰਕੇ? ਅੱਛਾ।
ਬਸ ਉਹਨਾਂ ਨੇ ਕਿਸੇ ਨੂੰ ਪੁੱਛਿਆ, ਉਹਨਾਂ ਨੂੰ ਪੁੱਛਿਆ ਕਿ ਜਿਹੜਾ ਮੋਮੋਸ ਖਾ ਰਹੇ ਤੁਹਾਡੇ ਮੁਹੱਲੇ 'ਚ ਬੰਦਾ ਹੈਗਾ? ਉਹਨਾਂ ਕਿਹਾ ਸਾਨੂੰ ਨਹੀਂ ਪਤਾ ਕਿਹੜਾ ਹੈਗਾ। ਬਸ ਨਾ ਆਨ ਨਾ ਪੁੱਛਿਆ ਤਾਂ ਬਸ ਉਹਨਾਂ ਨੇ ਕਿਰਪਾਨਾਂ ਚਾਲੂ ਕਰ ਦਿੱਤੀਆਂ ਜੀ।
ਜ਼ਿਆਦਾ ਤੋਂ ਮੁਹੱਲੇ ਕੇ?
ਹਾਂ।
ਤੇ ਜਿਹੜਾ ਮੁੰਡਾ ਨਾਮ ਸੀ, ਕੀ ਨਾਮ ਹੈ ਜੀ? ਰਿਸ਼ੀਕੇਸ਼ ਜੀ?
ਹਾਂ, ਕਿ ਜਿਹਨੂੰ ਅਹ, ਜਿਹੜਾ ਇਸਮੇਂ ਐਡਮਿਟ ਹੈ ਉਹ ਕਾਰਤਿਕੇਸ਼।
ਜਿਹਦੇ ਸੱਟਾਂ ਲੱਗੀਆਂ? ਹਾਂਜੀ ਹਾਂਜੀ। ਕੀ ਤੁਹਾਡਾ ਕੀ ਲੱਗਦਾ ਉਹ?
ਮੇਰਾ ਬੇਟਾ ਲੱਗਦਾ ਜੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਤਿੰਨ ਬੱਚੇ ਹੈ ਜੀ।
ਤੇ ਇਹ ਪੜ੍ਹਦਾ ਸਟੂਡੈਂਟ ਹੈ ਇਹ?
ਹਾਂਜੀ, ਇਹ ਅਹ, ਕੀ ਨਾਮ ਆਪਣਾ ਲੈਬੋਰੇਟਰੀ ਦਾ ਉਹ ਟੈਸਟ, ਖੂਨ ਟੈਸਟ, ਪਿਸ਼ਾਬ ਟੈਸਟ ਦਾ ਕੰਮ ਕਰਦਾ ਜੀ ਇਹ।
ਅੱਛਾ, ਕੰਮ ਕਰਦਾ ਹੈ।
ਹਾਂਜੀ, ਇਹਦਾ ਕੋਈ ਲੈਣਾ ਦੇਣਾ ਨਹੀਂ, ਕੋਈ ਦੁਸ਼ਮਣੀ ਨਹੀਂ ਇਹਦੀ ਕਿਸੇ ਨਾਲ।
ਠੀਕ। ਕੰਮ ਕਾਰ ਕਰਦਾ ਸੀਗਾ, ਪਰ ਵੈਸੇ ਇਹਨੂੰ ਕੁੱਟ ਕੇ ਗਏ।
ਹਾਂਜੀ, ਐਸੇ ਕੁੱਟ ਕੇ ਗਏ ਜੀ ਕਿਸੇ ਹੋਰ ਦੇ ਚੱਕਰ ਦੇ ਵਿੱਚ।
ਤੇ ਹੁਣ ਡਾਕਟਰ ਨੇ ਕੀ ਦੱਸਿਆ, ਠੀਕ ਹੈ ਜਾਂ ਜ਼ਿਆਦਾ?
ਨਹੀਂ, ਡਾਕਟਰ ਨੇ ਐਮਰਜੈਂਸੀ ਦੱਸਿਆ ਜੀ, ਤੇ ਬਾਕੀ ਹੁਣ ਦੇਖੋ ਸਵੇਰੇ ਕੀ ਕਾਰਵਾਈ ਹੁੰਦੀ ਹੈ।
ਠੀਕ ਹੈ, ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਇੱਕ ਮੈਂ ਕਹਿੰਦਾ ਇਹਨਾਂ ਤੋਂ ਵੱਧ ਤੋਂ ਵੱਧ ਕਾਰਵਾਈ ਹੋਵੇ ਜੀ।
ਵੀਰੇ, ਕੀ ਨਾਮ ਹੈ ਜੀ?
ਮੇਰਾ ਨਾਮ ਜਤੇਸ਼ ਯਾਦਵ ਹੈ ਜੀ।
ਭਾਈ, ਹੋਇਆ ਕੀ ਹੈ?
ਸਰ, ਅਸੀਂ ਬਾਹਰ ਸੀਗੇ, ਸਾਨੂੰ ਕਾਲ ਆਈ ਕਿ ਤੁਹਾਡੇ ਭਰਾ ਦੇ ਸੱਟਾਂ ਮਾਰਤੀਆਂ ਜੀ, ਇੱਦਾਂ ਇੱਦਾਂ ਉਹ ਮੋਮੋਸ ਖਾ ਰਿਹਾ ਸੀਗਾ, ਉਹਦੇ ਮਾਰ ਕੇ ਚਲੇ ਗਏ ਜੀ। ਸਿੱਧਾ ਫਿਰ ਆਪਾਂ ਉੱਧਰ ਗਏ ਜੀ ਸਿਵਲ, ਫਿਰ ਉਹਨਾਂ ਨੇ ਜਵਾਬ ਦੇਤਾ ਜੀ, ਉਹ ਕਹਿੰਦੇ ਡੀਐਮਸੀ ਲੈ ਜਾਓ। ਫਿਰ ਆਪਾਂ ਜੀ ਲੈ ਕੇ ਉਹਨੂੰ ਡੀਐਮਸੀ ਆਏ ਹਾਂ। ਹੁਣ ਉਹਦਾ ਇਲਾਜ ਚੱਲ ਰਿਹਾ ਵਾ ਜੀ, ਠੀਕ ਹੈ। ਹੁਣ ਦੇਖ ਰਹੇ ਹਾਂ ਕੀ ਕਹਿੰਦੇ ਆ ਜੀ।
ਅੱਛਾ, ਅਹ ਮੁੰਡੇ ਦਾ ਨਾਂ ਕੀ ਹੈ ਜਿਹਦੇ ਸੱਟਾਂ ਵੱਜੀਆਂ?
ਮੁੰਡੇ ਦਾ ਨਾਮ ਜੀ ਕਾਰਤਿਕੇਸ਼ ਯਾਦਵ।
ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ ਲੱਗਦਾ ਜੀ।
ਉਮਰ ਕਿੰਨੀ ਹੈ?
ਉਹਦੀ ਵੀਹ ਸਾਲ ਜੀ।
ਅੱਛਾ, ਲੜਾਈ ਹੋਈ ਕਿਉਂ ਸੀ ਤੇ ਕਿਹੜੀ ਜਗ੍ਹਾ ਤੇ ਹੋਈ ਹੈ?
ਹੋਈ ਜੀ ਲਕਸ਼ਮੀ ਨਗਰ ਹੈਗੀ ਹੈ ਲੜਾਈ ਜੀ।
ਅੱਛਾ।
ਇਹ ਨਹੀਂ ਪਤਾ ਕਿਉਂ ਲੜਾਈ ਹੋਈ ਆ। ਉਹਨਾਂ ਨੂੰ ਆ ਕੇ ਜਿਹੜਾ ਜੋ ਮਹੱਲੇ ਵਾਲਿਆਂ ਨੇ ਦੱਸਿਆ ਉੱਥੇ, ਉਹਨਾਂ ਨੇ ਆ ਕੇ ਪੁੱਛਿਆ, ਠੀਕ ਹੈ, ਉਹਨਾਂ ਨੇ ਮਨਾ ਕਰਤਾ, ਠੀਕ ਹੈ। ਪਿੱਛੋਂ ਫਿਰ ਉਹ ਸਾਰੇ ਜਿਹੜੇ ਹੋਰ ਉਹਨਾਂ ਦੇ ਨਾਲ ਆਏ ਸੀਗੇ, ਉਹ ਮੁੰਡਿਆਂ ਦੇ ਨਾਲ।
ਕਿਹਨਾਂ ਦੇ ਨਾਲ? ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਜੀ ਇੱਕ ਅਮਨ ਢਿੱਡ, ਇੱਕ ਲੱਕੀ ਢਿੱਡ, ਹਰਸ਼ ਨੈਗਰ ਤੇ ਅਹ, ਕੰਨੂ ਢਿੱਡ ਤੇ ਆਪ- ਬਾਕੀ ਹੋਰ ਬੜੇ ਜਣੇ ਸੀਗੇ ਜੀ।
ਬਾਕੀ ਚਾਰ ਪੰਜ ਹੋਰ।
ਟੋਟਲ ਕਿੰਨੇ ਮੁੰਡੇ ਸੀਗੇ ਇਹ?
ਦਸ ਪੰਦਰਾਂ ਜਣੇ ਸੀਗੇ ਜੀ।
ਤੇ ਸਾਰਿਆਂ ਦੇ ਕੋਲ ਹਥਿਆਰ ਸੀਗੇ?
ਤਿੰਨ ਮੋਟਰਸਾਈਕਲ ਤੇ,
ਹਾਂਜੀ, ਸਾਰਿਆਂ ਕੋਲ ਹਥਿਆਰ ਸੀਗੇ ਜੀ, ਔਰ ਬੋਟਲਾਂ ਸੀ, ਬੋਟਲਾਂ ਸੀਗੀਆਂ ਜੀ ਬੀਅਰ ਦੀਆਂ, ਠੀਕ ਹੈ ਜੀ, ਹਥਿਆਰ ਸੀਗੇ ਬਸ।
ਤਿੰਨ ਮੋਟਰਸਾਈਕਲ ਤੇ ਹੈਗੇ ਸੀ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਉਹਦੇ?
ਸੱਟਾਂ ਵੱਧ ਲੱਗ ਗਈਆਂ ਜੀ।
ਤੇ ਹੁਣ ਕੀ ਉਹ ਡੀਐਮਸੀ ਐਡਮਿਟ ਹੈ?
ਹਾਂਜੀ, ਡੀਐਮਸੀ ਐਡਮਿਟ ਹੈ ਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਹੁਣ ਇਲਾਜ ਕਰ ਰਹੇ ਆ ਜੀ।
ਜਦੋਂ ਲੜਾਈ ਹੋਈ ਉਦੋਂ ਸਮਾਂ ਕਿੰਨੇ ਵਜੇ ਦਾ ਸੀਗਾ?
ਸਾਢੇ ਅੱਠ ਕੁ ਵਜੇ ਦਾ ਸੀਗਾ ਜੀ।
ਸਾਢੇ ਅੱਠ ਵਜੇ ਦਾ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ?
ਅਸੀਂ ਇਹੀ ਪ੍ਰਸ਼ਾ ਕਰਦੇ ਹਾਂ ਮੰਗ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਜੋ ਹੈਗੀ ਹੈ ਜੀ ਉਹ ਕਰਿਆ ਜਾਵੇ ਬਸ।
ਤੇ ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ ਪੁਰਚੇ ਹੈਗੇ?
ਅ, ਇਹਨਾਂ ਤੇ ਹੈਗੇ ਜੀ, ਜਿਹੜੇ ਮੁੰਡੇ ਮਾਰ ਕੇ ਗਏ ਇਹਨਾਂ ਦੇ ਹੈਗੇ ਜੀ, ਦਾਰੂ ਦੇ, ਚਿੱਟੇ ਦੇ ਸਭ ਪਰਚੇ ਪਏ ਹੋਏ ਇਹਨਾਂ ਦੇ ਜੀ।
ਡਿਫਾਲਟਰ ਹੈ ਇਹ?
ਡਿਫਾਲਟਰ ਹੈਗੇ ਜੀ, ਹੈਬੋਵਾਲ 'ਚ ਚੋਰੀ ਦੇ ਵੀ ਹੈਗੇ।
ਤੇ ਅੱਗੇ ਵੀ ਪਹਿਲਾਂ ਲੜਾਈ ਲੜੂਈ ਹੋਈ ਹੈ?
ਨਹੀਂ, ਪਹਿਲਾਂ ਇਹਨਾਂ ਨਾਲ ਸਾਡੀ ਕੋਈ ਲ- ਲੜਾਈ ਨਹੀਂ ਹੋਈ ਹੈ ਜੀ, ਨਾ ਇਹਦੀ ਹੋਈ ਹੈ ਜੀ।